ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਬੀਤੀ ਰਾਤ ਇੱਕ ਮੰਦਭਾਗੀ ਘਟਨਾ ਵਾਪਰਦੀ ਹੈ ਕਿ ਇੱਕ RPF ਦੇ ਜਵਾਨ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ। RPF ਦੇ ਜਿਹੜਾ ਜਵਾਨ ਸੀ ਗੁਰਪ੍ਰੀਤ ਸਿੰਘ ਸੀਗਾ ਔਰ
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ। ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ 'ਚ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਕਾਰਨ ਕੀ ਰਿਹਾ ਕਿ ਜਿਹੜਾ ਕਰਤਾਰਪੁਰ ਤੋਂ ਕਪੂਰਥਲਾ ਵੱਲ ਨੂੰ ਸੜਕ ਜਾਂਦੀ ਹੈ, ਉਹਦੇ ਦਰਮਿਆਨ ਇੱਕ ਫਾਟਕ ਪੈਂਦਾ ਹੈ S55, ਜਿੱਥੇ ਲੋਡਿੰਗ ਅਨਲੋਡਿੰਗ ਦਾ ਕੰਮ ਚੱਲ ਰਿਹਾ ਸੀ ਕਰਤਾਰਪੁਰ ਸਟੇਸ਼ਨ ਤੇ, ਜਿਹਦੇ ਕਰਕੇ ਕਾਫੀ ਰਸ਼ ਜਿਹੜਾ ਸੀਗਾ ਉੱਥੇ ਲੱਗ ਗਿਆ। ਔਰ ਰਸ਼ ਲੱਗਣ ਤੋਂ ਬਾਅਦ ਜਦੋਂ ਜਿਹੜਾ ਗੇਟਮੈਨ ਸੀਗਾ ਉੱਥੇ, ਜਿਹੜਾ ਫਾਟਕ ਬੰਦ ਅਪ ਡਾਊਨ ਕਰਦਾ, ਉਹਦੇ ਵੱਲੋਂ ਸਟੇਸ਼ਨ ਮਾਸਟਰ ਕੋਲੋਂ ਅਪੀਲ ਕੀਤੀ ਗਈ ਕਿ ਥੋੜੇ ਮੁਲਾਜ਼ਮ ਭੇਜੋ ਤਾਂ ਕਿ ਰਸ਼ ਜਿਹੜਾ ਪਿਆ ਹੈਗਾ ਉਸ ਨੂੰ ਠੀਕ ਕਰਵਾਇਆ ਜਾਵੇ। ਤੇ ਉਸ ਤੋਂ ਬਾਅਦ ਕੀ ਘਟਨਾ ਵਾਪਰਦੀ ਹੈ, ਕਿਵੇਂ ਸਾਰਾ ਘਟਨਾਕ੍ਰਮ ਹੁੰਦਾ ਹੈ, ਕਿਵੇਂ ਗੁਰਪ੍ਰੀਤ ਦੇ ਸੱਟਾਂ ਵੱਜਦੀਆਂ ਨੇ, ਸਾਡੇ ਨਾਲ SHO GRP government railway station ਦੇ ਜਿਹੜੇ SHO ਹੈਗੇ ਨੇ ਨਾਲ ਹੈਗੇ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਮਾਮਲਾ ਸੀਗਾ ਕਿ ਗੁਰਪ੍ਰੀਤ ਦੇ ਇੰਨੀ ਸੱਟ ਜਿਹੜੀ ਉੱਥੇ ਲੱਗੀ ਹੈਗੀ ਰਾਤ?
ਉਹ ਸਰ ਜੀ, ਗੁਰਪ੍ਰੀਤ ਉਹਨੂੰ ਗਲਤਫਹਿਮੀ, ਸਿਵਲ 'ਚ ਸੀ ਡਿਊਟੀ ਕਰ ਰਿਹਾ, ਦੂਸਰੀ ਸਾਈਡ ਮੁੰਡਾ ਵਰਦੀ ਵਾਲਾ ਸੀ। ਅਚਾਨਕ ਜਦੋਂ ਮੈਸੇਜ ਮਿਲਿਆ, ਇਹ ਟ੍ਰੈਫਿਕ ਨੂੰ ਖੁਲਾਉਣ ਵਾਸਤੇ ਇੱਕਦਮ ਆ ਗਏ ਆ। ਇਹ ਖਾਣਾ ਖਾਣ ਲੱਗੇ ਸੀ ਕਹਿੰਦੇ ਪਹਿਲਾਂ, ਤੇ ਉੱਧਰ ਆ ਗਏ ਇੱਕਦਮ। ਤੋਂ ਨਿਹੰਗ ਸਿੰਘ ਉਲਟ ਸਾਈਡ ਤੋਂ ਆ ਗਏ ਗੱਡੀ, ਉਹਨਾਂ ਦਾ ਸਾਰਾ ਹੀ ਰੋਡ ਬੰਦ ਹੋ ਗਿਆ ਸੀ। ਤੋਂ ਉਹਨਾਂ ਨੇ ਫਿਰ ਰੋਕਿਆ ਗੁਰਪ੍ਰੀਤ ਸਿੰਘ ਨੇ ਕਿ ਤੁਸੀਂ ਇਹ ਗੱਡੀ ਪਿੱਛੇ ਲੈ ਲਓ, ਸਾਰੀ ਟ੍ਰੈਫਿਕ ਬੰਦ ਹੋ ਗਈ ਆ, ਗੱਡੀਆਂ ਟ੍ਰੇਨਾਂ ਦਾ ਆਉਣ ਦਾ ਟਾਈਮ। ਉਹ ਬਹਿਸ ਬਸਈਆ ਹੋ ਗਿਆ। ਉਹਨਾਂ ਕਿਹਾ ਕਿ ਤੁਸੀਂ ਕੌਣ ਹੁੰਦੇ ਸਾਨੂੰ ਕਹਿਣ ਵਾਲੇ?
ਤੇ ਉਹਨਾਂ ਗਾਲਾਂ ਗੂਲਾਂ ਕੱਢਣੀਆਂ ਸ਼ੁਰੂ ਕਰਤੀਆਂ ਇਹਨੂੰ ਤੇ ਵਿੱਚੋਂ ਤਾਂ ਮੈਨੂੰ ਘਸੁੰਨ ਵੀ ਮਾਰੇ ਆ। ਤੇ ਫਿਰ ਇੱਕ ਨਿਹੰਗ ਸਿੰਘ ਨੇ ਤਲਵਾਰ ਘੁਮਾਈ ਆ, ਘੁਮਾ ਕੇ ਤੇ ਉਹਨੇ ਜੋ ਵਧਿਆ ਇਹ ਪਿੱਛੇ ਨੂੰ ਹਟਿਆ, ਉਸ ਬਾਰੇ ਇਹਦੀ ਬਾਂਹ 'ਤੇ ਨਾ ਕਾਫੀ ਗਹਿਰਾ ਜ਼ਖਮ ਹੋਇਆ ਤੇ ਉਹਨੂੰ ਰਾਤੀ ਟ੍ਰੀਟਮੈਂਟ ਵਾਸਤੇ ਉੱਥੇ ਐਡਮਿਟ ਕਰਾਇਆ ਸੀ ਸਿਵਲ ਹਸਪੀਟਲ ਕਰਤਾਰਪੁਰ, ਜਿੱਥੇ ਡਾਕਟਰਾਂ ਨੇ ਅਨਫਿਟ ਨੂੰ ਕਿਹਾ ਸੀ ਬਿਆਨ ਦੇਣ ਦੇ ਕਾਬਿਲ ਨਹੀਂ ਹੈਗਾ। ਤੇ ਮੁੜ ਕੇ ਉਹ ਰੈਫਰ ਕਰਾ ਕੇ ਜਲੰਧਰ ਲੈ ਆਏ ਸੀ ਇੱਥੇ ਆਰਮੀ ਉਸ ਆਪਣੇ ਰੇਲਵੇ ਹਸਪੀਟਲ। ਇੱਥੋਂ ਫਿਰ ਰਾਤ ਨੂੰ ਹੀ ਟੈਗੋਰ ਹਸਪੀਟਲ ਐਡਮਿਟ ਕਰਾਤਾ ਸੀ।
ਸ਼ਿਫਟ ਕਰ।
ਹੁਣ ਜਾ ਗਏ ਆ ਡਾਕਟਰ ਸਾਹਿਬ ਕੋਲ, ਫਿੱਟ ਲਿਖਾ ਕੇ ਆਪਾਂ ਬਿਆਨ ਦਰਜ ਕਰ ਲਿਆ ਜੀ ਤੇ ਹੁਣ ਬਣਦੀਆਂ ਧਾਰਾਵਾਂ ਹੇਠ ਕਾਰਵਾਈ।
ਗੁਰਪ੍ਰੀਤ ਦੀ ਸਥਿਤੀ ਇਸ ਵੇਲੇ ਕਿਵੇਂ, ਸਟੇਬਲ ਹੈ?
ਬਿਲਕੁਲ ਨਾਰਮਲ ਹੈ, ਬਿਲਕੁਲ ਸਟੇਬਲ ਹੈ, ਬਿਲਕੁਲ ਸਟੇਬਲ ਹੈ ਮੁੰਡਾ।
ਅੱਛਾ, ਕਿ ਜੋ ਬਿਆਨ ਦਿੱਤੇ ਸੀ ਗੁਰਪ੍ਰੀਤ ਤੇ ਉਸ ਦੇ ਹਿਸਾਬ ਨਾਲ ਜਿਹੜੀ ਕਾਰ ਕੀ ਆਇਡੈਂਟੀਫਿਕੇਸ਼ਨ ਕੀ ਹੋਈ ਹੈ ਉਹਨਾਂ ਦੇ ਜਿਹੜੇ ਮੁਜਰਮ ਸੀ?
ਹਾਂ ਜੀ, ਉਹ ਮੈਂ ਕਰ ਲਿਆ, ਫਿਰ ਪ੍ਰੋਸੈਸ ਚੱਲ ਰਹੀ ਹੈ। ਆਇਡੈਂਟੀਫਿਕੇਸ਼ਨ ਅਜੇ ਤੋਂ ਉਹਨਾਂ ਨੇ ਉਹਨਾਂ ਦੇ ਹੁਲੀਏ ਦੱਸਿਆ ਕਿ ਉਮਰਾਂ ਦੱਸੀਆਂ ਨੇ ਕਿ ਜ਼ਿਆਦਾ ਵਿੱਚੋਂ 20 ਸਾਲ ਤੋਂ 25 ਸਾਲ ਦੇ ਵਿੱਚ, 30 ਸਾਲ ਦੇ ਵਿੱਚ ਸੀ। ਇੱਕ ਸੀ ਸਿਆਣ ਜਿਹਨੇ ਕਿਰਪਾਨ ਨਾਲ ਵਾਰ ਕੀਤਾ, ਉਹ 50 55 ਸਾਲ ਦਾ ਸੀ, ਚਿੱਟੀ ਦਾੜ੍ਹੀ ਸੀ ਨਿਹੰਗ ਸਿੰਘ। ਸਾਹਮਣੇ ਆਉਣ ਤੇ ਕਹਿੰਦਾ ਸਭ ਨੂੰ ਮੈਂ ਪਛਾਣ ਸਕਦਾ। ਗੱਡੀ ਦੀ ਪਛਾਣ ਹੋ ਗਈ ਜਿਹੜੀ ਗੱਡੀ 'ਚ ਆਏ ਸੀ, ਉਹ ਗੱਡੀ ਦਾ ਅਸੀਂ ਆਪੇ ਐਫ ਜ਼ਿਕਰ ਕਰਤਾ। ਬਸ ਜਲਦ ਤੋਂ ਜਲਦ ਆਪਾਂ ਟਰੇਸ ਕਰ ਲਾਂਗੇ ਸਾਰੇ।
ਕਿਹੜੇ ਦਲ ਤੋਂ ਸੀਗੇ ਨਿਹੰਗ ਸਿੰਘ?
ਇਹ ਤਰਨਾ ਦਲ ਉੱਪਰ ਲਿਖਿਆ ਹੋਇਆ ਸੀ ਜੀ।
ਗੱਡੀ ਦੇ ਉੱਪਰ ਲਿਖਿਆ।
ਹਾਂਜੀ ਸਰ।
ਤੇ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ? ਕਿਉਂਕਿ ਡਿਊਟੀ 'ਚ ਵੀ ਵਿਘਨ ਪਿਆ ਹੈਗਾ।
ਇਹ ਧਾਰਾਵਾਂ ਜਿਹੜੀਆਂ ਬਣਦੀਆਂ ਧਾਰਾਵਾਂ ਜੀ, ਆ ਡਿਊਟੀ ਵਿਘਨ ਉਹ ਵੀ ਧਾਰਾ ਲਾਈ ਹੋਈ ਹੈ, ਸਾਰਾ ਡਿਊਟੀ 'ਚ ਵਿਘਨ ਪਿਆ ਸਰਕਾਰੀ ਡਿਊਟੀ 'ਚ। ਬਾਕੀ ਸ਼ਾਰਪ ਵੈਪਨ ਨਾਲ ਅਟੈਕ ਕੀਤਾ, ਉਹ ਵੀ ਧਾਰਾ ਲਗਾਈ ਹੋਈ ਹੈ ਆਪਾਂ। ਸਾਰੀਆਂ ਬਣਦੀਆਂ ਧਾਰਾਂ, ਮੁਕੱਦਮਾ ਦਰਜ ਹੋ ਰਿਹਾ।
ਪੁਲਿਸ ਪਾਰਟੀ ਬਣਾ ਕੇ ਕੇਸ।
ਹਾਂਜੀ, ਸਾਰੀਆਂ ਪੁਲਿਸ ਪਾਰਟੀਆਂ ਕਰਕੇ ਉਹ ਆਪਾਂ ਹੁਣ ਗੱਡੀ ਦਾ ਕਢਾ ਰਹੇ ਹਾਂ ਐਡਰੈਸ, ਆਇਡੈਂਟੀਫਾਈ ਕਰਕੇ, ਬੰਦੇ ਆਇਡੈਂਟੀਫਾਈ ਕਰਕੇ ਜਲਦ ਤੋਂ ਜਲਦ ਆਪਾਂ ਗ੍ਰਿਫਤਾਰ ਕਰਾਂਗੇ।
ਠੀਕ ਹੈ, ਧੰਨਵਾਦ। ਸੋ ਇਹ ਸਨ SHO government railway station ਜਿਹੜਾ ਹੈਗਾ, ਪੁਲਿਸ ਸਟੇਸ਼ਨ ਹੈਗਾ, ਉੱਥੇ ਮੌਜੂਦ ਹੈਗਾ, ਜੋ ਇਸ ਵੇਲੇ SHO ਸਾਹਿਬ ਨੇ ਬਿਆਨ ਦਿੱਤੇ ਹੈਗੇ ਨੇ, ਜੋ ਗੁਰਪ੍ਰੀਤ ਨੇ ਬਿਆਨ ਲਿਖਾਏ ਨੇ, ਉਹ ਵੈਰੀਫਾਈ ਕਰ ਲਏ ਹੈਗੇ ਨੇ, ਗੱਡੀ ਟਰੇਸ ਕਰ ਲਈ ਹੈ। ਗੱਡੀ ਦੇ ਉੱਪਰ ਤਰਨਾ ਦਲ ਲਿਖਿਆ ਹੋਇਆ ਸੀਗਾ, ਜਿਹੜਾ ਨਿਹੰਗ ਸਿੰਘਾਂ ਦਾ ਇੱਕ ਤਰਨਾ ਦਲ ਹੈਗਾ, ਉਹਨੂੰ ਸਿਆਣ ਕਰ ਲਈ ਆ ਤੇ ਨਾਲ ਦੀ ਨਾਲ ਜਿਹੜਾ ਗੱਡੀ ਦਾ ਨੰਬਰ ਹੈਗਾ, ਉਸ ਦੇ ਬਿਹਾਫ ਦੇ ਉੱਤੇ ਗੱਡੀ ਦਾ ਜਿਹੜਾ ਮਾਲਕ ਹੈਗਾ ਉਸ ਨੂੰ ਟਰੇਸ ਕਰਕੇ ਹੁਣ ਅਲੱਗ-ਅਲੱਗ ਪਾਰਟੀਆਂ ਬਣਾ ਕੇ ਭਾਲ ਸ਼ੁਰੂ ਕਰ ਦਿੱਤੀ ਹੈ ਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇਗੀ। ਨਵੀਂ ਤੋਂ ਤਾਜ਼ਾ ਅਪਡੇਟ ਲਈ ਦੇਖਦੇ ਰਹੋ DainikSavera TV। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।